D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਅੰਮ੍ਰਿਤਸਰ ਦੇ ਦਿਹਾਤੀ ਏਰੀਏ ਤੋਂ ਇੱਕ ਬਜ਼ੁਰਗ ਦੀ ਪੱਗ ਦੀ ਬੇਅਦਬੀ ਹੋਣ ਦੀ ਘਟਨਾ ਸਾਹਮਣੇ ਆ ਰਹੀ ਹੈ। ਬਜ਼ੁਰਗ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਨਿੱਜੀ ਰੰਜਿਸ਼ ਦੇ ਚੱਲਦਿਆਂ ਕੁਝ ਨੌਜਵਾਨਾਂ ਵੱਲੋਂ ਉਸ ਦੀ ਪੱਗ ਦੀ ਬੇਅਦਬੀ ਕੀਤੀ ਗਈ ਹੈ। ਉਸਨੇ ਇਲਜ਼ਾਮ ਲਗਾਏ ਨੇ ਕਿ ਉਹ ਪੈਲਸ ਵਿੱਚ ਆਪਣੇ ਪਰਿਵਾਰ ਨੂੰ ਛੱਡ ਕੇ ਘਰ ਪਰਤਿਆ ਸੀ। ਇਸ ਦੌਰਾਨ 15 ਦੇ ਕਰੀਬ ਨੌਜਵਾਨ ਆਏ, ਉਹਨਾਂ ਨੇ ਉਸ ਦੀ ਪੱਗ ਦੀ ਬੇਅਦਬੀ ਕੀਤੀ, ਉਸ ਨਾਲ ਕੁੱਟਮਾਰ ਵੀ ਕੀਤੀ ਤੇ ਉਸ ਦੀ ਦੁਕਾਨ ਦੀ ਭੰਨ ਤੋੜ ਵੀ ਕੀਤੀ, ਜਿਸ ਤੋਂ ਬਾਅਦ ਇਹ ਘਟਨਾ ਕਰਕੇ ਉਹ ਉੱਥੋਂ ਫਰਾਰ ਹੋ ਗਏ। ਇਸ ਦੀ ਸੀਸੀਟੀਵੀ ਵੀਡੀਓ ਵੀ ਰਿਕਾਰਡ ਹੋਈ ਹੈ।
ਆਪਣਾ ਜੀ ਕਿਹੜਾ ਪਿੰਡ ਜੀ?
ਮੇਰਾ ਨਾਂ ਲਖਬੀਰ ਸਿੰਘ Nihang Singh ਅੰਮ੍ਰਿਤਧਾਰੀ ਡੱਲੇ ਗਏ।
ਹਾਂਜੀ, ਕੀ ਗੱਲ ਹੋਈ ਜਿਹੜੀ ਤੁਸੀਂ ਕਹਿਣ ਦੇ ਗ੍ਰਿਫਤਾਰ ਲੱਗੇ?
ਗੱਲ ਇਹ ਵੀ ਰਿਸ਼ਤੇਦਾਰਾਂ ਦੇ ਵਿਆਹ ਸੀ ਪੈਲਸ 'ਚ ਤੇ ਮੈਂ ਪਰਿਵਾਰ ਨੂੰ ਛੱਡ ਆਇਆ ਤੇ ਗੁਰਦੇਵ ਸਿੰਘ ਸ਼ਰਾਬ ਪੀ ਕੇ ਮੇਰੇ ਪਰਿਵਾਰ ਅੰਮ੍ਰਿਤਧਾਰੀ ਤੇ ਉਹਨਾਂ ਤੂੰ ਤੂੰ ਮੈਂ ਮੈਂ ਖਿੱਚ ਧੂਹ ਕੀਤੀ ਆ।
ਹੂੰ।
ਇਹਨਾਂ ਮੈਨੂੰ ਫੋਨ ਕੀਤਾ ਤੇ ਮੈਂ ਜਾ ਕੇ ਤੇ ਗੱਡੀ 'ਤੇ ਖੜ੍ਹ ਕੇ ਤੇ ਇਹਨਾਂ ਨੂੰ ਚੜ੍ਹਾ ਲਿਆ। ਮੈਨੂੰ ਕੋਈ ਪਤਾ ਨਹੀਂ, ਇਹਨਾਂ ਮਗਰੋਂ ਆਣ ਕੇ ਮੰਗ ਲਿਆਏ ਤੋਂ ਭੀਲੋ ਵਾਲੋਂ, ਅੱਗੇ ਭੀਲੋ ਗੁਰਦੇਵ ਸਿੰਘ ਸਾਧ ਸਿੰਘ ਦਾ ਮੁੰਡਾ ਛੋਟਾ, 10-15 ਬੰਦੇ ਨੇ ਤੇ ਮੈਂ ਆਪਣੇ ਤਰ੍ਹਾਂ ਬੱਚਿਆਂ ਨੂੰ ਸੌਦਾ ਦੇ ਦਿੰਦਾ ਦੁਕਾਨ 'ਤੇ।
ਹਾਂਜੀ,
ਸੌਦਾ ਦੇਣ ਡਿਆਂ, ਆਉਂਦਿਆਂ ਮੈਨੂੰ ਨਾਲ ਫਤਿਹ ਬੁਲਾਈ ਆ। ਫਤਿਹ ਬੁਲਾ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ ਤੇ ਲੋਈ ਵੀ ਲੈ ਗਏ ਨੇ। ਤੇ ਮੈਂ ਇਨਸਾਫ ਮੰਗਦਾ, ਦਸਤਾਰ ਤੇ ਲੋਈ, ਕੇਸ ਕੀ ਕੰਘਾ ਤੇ ਨਾਲੇ ਮਾਰ ਕੇ ਗਿਆ ਮੋਢਿਆਂ ਤੇ ਕੜੇ ਕੁੜੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦਾ ਵੀ ਮੇਰਾ ਦਸਤਾਰ ਨਹੀਂ ਕਿਹੜੀ, ਮੇਰਾ ਸਿਰ ਲੈ ਗਏ ਨੇ। Akal Takht ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਵੇ। ਪੀ ਕੇ ਗੁੰਡਿਆਂ ਨੇ ਮੇਰਾ ਅੱਜ ਨੁਕਸਾਨ, ਧਮਕੀਆਂ ਦੇ ਕੱਲ੍ਹ ਨੂੰ ਮੇਰਾ ਹੋਰ ਨੁਕਸਾਨ ਕਰ ਸਕਦੇ ਨੇ। ਸੱਚ ਦਾ ਸੱਚ ਹੋਣਾ ਚਾਹੀਦਾ, ਝੂਠ ਦਾ ਝੂਠ ਹੋਣਾ ਚਾਹੀਦਾ।
ਕਿਹੜੇ ਥਾਣੇ ਦਰਖਾਸਤ ਦਿੱਤੀ ਤੁਸੀਂ?
ਥਾਣੇ ਮੈਂ ਚੌਂਕੀ ਦਿੱਤੀ ਬੱਚੀ ਜੀ, ਚੌਂਕੀ ਪੁਲਿਸ ਹੁਣ ਮੌਕਾ ਹੀ ਵੇਖ ਗਈ ਆਣ ਕੇ, ਟੁੱਟ ਭੱਜ ਵੇਖ ਗਈ ਆ, ਮਦਦ ਸੀ ਅਸੀਂ ਜੋ ਤੋੜਿਆ ਉਹਨਾਂ ਤੇ। ਇਸ ਕਰਕੇ ਉਹ ਮੈਂ ਬੇਨਤੀ ਕਰਦਾ ਜਥੇਬੰਦੀ Nihang Singh ਨੂੰ।
ਰਿਕਾਰਡਿੰਗ ਵੀ ਪੇਸ਼ ਕਰ ਦਿੱਤੀ, ਰਿਕਾਰਡਿੰਗ ਵੀ ਪੇਸ਼ ਕਰਤੀ ਆ ਪੁਲਿਸ।
ਰਿਕਾਰਡਿੰਗ ਮੈਂ ਪੇਸ਼ ਕਰਤੀ ਹੈ ਕੈਮਰੇ ਵਾਲਿਆਂ, ਮੀਡੀਆ ਵਾਲਿਆਂ ਨੂੰ, ਪੁਲਿਸ ਵਾਲਿਆਂ ਨੂੰ ਵਿਖਾਤੀ ਆ।
ਕੈਮਰੇ ਲੱਗੇ ਆ, ਰਿਕਾਰਡਿੰਗ ਸਾਰੀ ਪੇਸ਼।
ਇਹੋ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇੱਕ ਸ਼ਰਾਬੀ ਬੰਦੇ, ਗੁੰਡੇ ਬੰਦੇ ਮੇਰੇ ਕੇਸਾਂ ਦੀ ਬੇਅਦਬੀ, ਕੰਘਾ, ਦਸਤਾਰ, ਕੇਸਕੀ, ਲੋਈ, ਨਾਲੇ ਮੇਰਾ ਦੁਕਾਨ ਕੁੱਟਿਆ ਗਿਆ, ਦੁਕਾਨ ਵਿੱਚ ਮੇਰੀ ਭੰਨ ਤੋੜ ਕੀਤੀ ਆ, ਉਸ ਤਰ੍ਹਾਂ ਸ਼ੀਸ਼ੇ ਪਏ ਨੇ।
ਜਿਹੜੀ ਬੇਅਦਬੀ ਕੀਤੀ ਆ, ਮੇਰੀ ਪੱਗ ਲਾਹ ਕੇ ਖੜੀ ਆ।
Akal Takht ਨੂੰ ਮੈਂ ਬੇਨਤੀ ਕਰਦਾ ਵੀ ਇਹ ਸਾਡਾ ਇਹ ਕਿਹੋ ਜਿਹਾ ਹਾਲ ਹੋਊ, ਸਾਡੀ ਕੌਣ ਜ਼ਿੰਮੇਵਾਰੀ ਬਣੇਗਾ? ਸਾਨੂੰ ਇਸ ਗੱਲ ਦਾ ਇਨਸਾਫ ਦਿਵਾਇਆ ਜਾਵੇ, ਸੱਚ ਦਾ ਸੱਚ ਹੋਵੇ ਤੇ ਝੂਠ ਦਾ ਝੂਠ ਹੋਵੇ।
ਕਿੰਨੇ ਕੁ ਬੰਦੇ ਕੋਈ ਪਤਾ ਕੋਈ?
ਬੰਦੇ 15 ਕੇ ਗਏ।
ਹੂੰ। ਕਾਹਤੇ ਆਏ ਸੀ ਉਹ?
ਆਮ ਪਾਰਟੀ ਨੇ ਸਾਂਭ ਬੰਨ੍ਹਿਆ।
ਹਾਂਜੀ,
ਗੱਡੀ ਇੱਕ ਬਲੈਰੋ ਆਈ ਆ, ਇੱਕ ਦੂਜੀ ਕਾਰ ਆਈ ਆ ਤੇ ਆਮ ਪਾਰਟੀ ਦਾ ਸੰਬੰਧ ਕਰਕੇ ਵੀ ਸਾਨੂੰ ਕਿਸੇ ਦਾ ਡਰ ਨਹੀਂ, ਆਣ ਕੇ ਪੂਰੀ ਗੁੰਡਾਗਰਦੀ ਉਹਨਾਂ ਕੀਤੀ ਆ। ਜੇ ਪਿੰਡ ਦੇ ਲੋਕ ਨਾ ਨਿਕਲਦੇ ਤੇ ਮੇਰਾ ਖੁਦ ਜ਼ਿਆਦਾ ਨੁਕਸਾਨ ਕਰ ਦਿੰਦੇ। ਪਿੰਡ ਦੇ ਲੋਕਾਂ ਨੇ ਮੈਨੂੰ ਬਚਾਇਆ, ਲਲਕਾਰੇ ਮਾਰ ਕੇ ਫੜ ਲਓ ਜਾਵੇ ਨਾ, ਤੇ ਗੱਡੀਆਂ ਭਜਾ ਕੇ ਲੈ ਗਏ ਨੇ। ਇਹੋ ਮੇਰੀ ਬੇਨਤੀ ਹੈ ਜਥੇਬੰਦੀਆਂ ਨੂੰ ਵੀ, Akal Takht ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸੱਚ ਦਾ ਸੱਚ ਹੋਵੇ। ਮੇਰੀ ਕੇਸਾਂ ਦੀ ਬੇਨਤੀ, ਮੇਰੀ ਪੱਗ ਦਾ, ਮੇਰਾ ਸਿਰ ਹੀ ਲੈ ਗਏ, ਪੱਗ ਕੀ ਲੈ ਗਏ ਆ?
ਜਿਹੜੀ ਮੇਰੀ ਪੱਗ ਲੈ ਗਏ, ਉਹਦਾ ਇਨਸਾਫ ਦਿਵਾਇਆ ਜਾਵੇ।
ਮੇਰੇ ਵਾਲ ਖਿੰਡਾ ਕੇ ਮੇਰਾ ਜੋ ਉਹਨਾਂ ਵਰਤਾਰਾ ਕੀਤਾ, ਜੇ ਨਾ ਪਿੰਡ ਦੇ ਪੈਂਦੇ ਮੇਰਾ ਨੁਕਸਾਨ ਬੜਾ ਜ਼ਿਆਦਾ ਕਰ ਜਾਣਾ ਸੀ।
ਇਹ ਮੈਂ ਬੇਨਤੀਆਂ ਸਾਰਿਆਂ ਨੂੰ, ਬੇਨਤੀ ਜਥੇਬੰਦੀਆਂ ਨੂੰ ਕਰਦਾ ਵੀ ਮੇਰੀ ਗੱਲ ਦਾ ਮੈਨੂੰ ਸੱਚ ਦਵਾਇਆ ਜਾਵੇ। ਅੱਜ ਮੇਰੇ ਨਾਲ ਹੋਈ, ਕੱਲ੍ਹ ਹੋਰ ਕਿਸੇ ਸਿੱਖ ਨੂੰ ਹੋਊਗੀ। ਇਸ ਕਰਕੇ ਮੇਰਾ ਬੇਨਤੀ ਆ Akal Takht ਨੂੰ ਵੀ, ਬੇਟੀ ਨੂੰ ਵੀ, ਜਥੇਬੰਦੀਆਂ ਨੂੰ ਵੀ, ਇਹਦਾ ਮੈਨੂੰ ਇਨਸਾਫ ਦਵਾਇਆ ਜਾਏ। ਮੇਰੀ ਬੇਅਦਬੀ ਕੀਤੀ ਆ ਮੇਰੀ ਸਿੱਖੀ ਸਰੂਪ ਦੀ।
ਇਸ ਮਾਮਲੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੀ ਰਿਪੋਰਟ ਦਰਜ ਕਰ ਲਈ ਗਈ ਹੈ ਤੇ ਜਾਂਚ ਜਾਰੀ ਹੈ।
ਬੇਨਤੀ ਹੈ ਵੀ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਸਾਡੇ ਕੋਲ ਆਈਆਂ ਜੀ, ਜੋ ਵੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ ਉਹਨਾਂ ਦੇ ਬਰਖਲਾਫ਼।
ਕੋਈ ਫੁਟੇਜ ਫਟੇ ਵੀ ਆਈ, ਵੀਡੀਓ ਕੋਈ?
ਆਹੋ, ਉਹ ਆਈ ਹੈ।
ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਵਿੱਚ ਬਜ਼ੁਰਗ ਲਖਵੀਰ ਸਿੰਘ ਵੱਲੋਂ Akal Takht ਸਾਹਿਬ ਨੂੰ ਵੀ ਇਸ ਮਾਮਲੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਇਹ ਬੇਅਦਬੀ ਦਾ ਮਾਮਲਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।